ਦੇ ਆ ਅਡਲਾ ਜੀ ਕੱਲ ਦੇ ਕਿਸਾਨਾਂ ਦੇ ਮੁੱਦੇ 'ਚ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਸਰਕਾਰ ਨੇ ਕੀਤਾ ਹੈ ਦੇਖੋ ਸਭ ਤੋਂ ਵੱਡੀ ਗੱਲ ਹੈ ਬਹੁਤ ਦੁੱਖ ਦੀ ਗੱਲ ਹੈ ਕਿ ਬੁਲਾ ਕੇ ਸਮਝਾਉਂਦੇ ਵਾਸਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕੋਈ ਦੁਸ਼ਮਨ ਦੇਸ਼ ਵੀ ਇਦਾਂ ਨਹੀਂ ਕਰਦਾ ਇੱਕ ਬੰਨੇ ਕਿਸਾਨ ਕਹਿ ਰਹੇ ਆ ਕਿ ਸਾਡਾ ਜਿਹੜਾ ਸਮਝੌਤਾ ਇਹ ਆਲਮੋਸਟ ਹੋਣ ਵਾਲਾ ਆ 4 ਮਈ ਦੀ ਡੇਟ ਪਈ ਹੈ ਵੀ ਇਹ ਭਾਜੀਪੀ ਜਿਹੜੀ ਕੇਂਦਰ ਸਰਕਾਰ ਦੇ ਮੰਤਰੀ ਆ ਉਹ ਵੀ ਇਸ ਚੀਜ਼ ਨਾਲ ਸਹਿਮਤ ਨੇ ਪਰ ਮੀਟਿੰਗ ਤੋਂ ਬਾਅਦ ਤੁਰੰਤ ਰਾਜ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਔਰ ਉਹਨਾਂ ਨੂੰ ਰੀਟੇਨ ਕਰ ਲੈਂਦੀ ਹੈ ਜਿੰਨੇ ਸਮਰਥਕ ਹੈ ਸਾਰਿਆਂ ਨੂੰ ਰੀਟੇਨ ਕੀਤਾ ਜਾਂਦਾ ਹੈ ਮੈਂ ਕਹਿਣਾ ਚਾਹੁੰਦਾ ਹਾਂ ਭਗਵੰਤਬਾਹ ਜੀ ਤੁਸੀਂ ਕਹਿੰਦੇ ਕਿਸਾਨਾਂ ਦੇ ਹੱਕ ਚ ਮੇਰੀ ਇੱਕ ਹੀ ਤੁਹਾਨੂੰ ਗੁਜਾਰਿਸ਼ ਹੈ ਮਾਨ ਸਾਹਿਬ ਤੁਸੀਂ ਇਹਨਾਂ ਨੂੰ ਬੱਸਾਂ 'ਚ ਭਰੋ ਕਿ ਦਿੱਲੀ ਛੱਡ ਗਿਆ ਉਹ ਕਿਉਂਕਿ ਰਸਤੇ ਜਿਹੜੇ ਸੀ ਹਰਿਆਣੇ ਨੇ ਬਲੌਕ ਕੀਤੇ ਸੀ ਰਸਤੇ ਖੁੱਲਣੇ ਚਾਹੀਦੇ ਆਸੀਂ ਪੰਜਾਬ ਦੇ ਹੱਕ 'ਚ ਆਏ ਦੇ ਆਮ ਜਨਤਾ ਪਰੇਸ਼ਾਨ ਨਾ ਹੋਵੇ ਪਰ ਉਹਨਾਂ ਦੀ ਇੱਕੋ ਮੰਗ ਸੀ ਕਿ ਸਾਨੂੰ ਦਿੱਲੀ ਜਾਣਾ ਹੈ ਮੇਰਾ ਇੱਕੋ ਹੀ ਤੁਹਾਨੂੰ ਸਵਾਲ ਹੈ ਤੇ ਇੱਕ ਤੁਹਾਨੂੰ ਇਸ ਗੱਲ ਦੀ ਰਿਕਵੈਸਟ ਵੀ ਆ ਕਿ ਇਹਨਾਂ ਸਾਰਿਆਂ ਨੂੰ ਮੰਗ ਕਰਦੇ ਆਂ ਜੀ ਕਿ ਬੱਸਾਂ 'ਚ ਬਿਠਾਓ ਗੱਡੀਆਂ ਲਾਓ ਤੇ ਜੰਤਮੰਦਰ ਛੱਡੋ ਤਾਂ ਕਿ ਪਤਾ ਲੱਗ ਸਕੇ ਕਿਉਂਕਿ ਜਿਹੜੀ ਗੱਲ ਕੇਂਦਰ ਸਰਕਾਰ ਹੁਣ ਲਾਗੇ ਲਾਗੇ ਪਹੁੰਚੀ ਐ ਉਹ ਹੱਲ ਹੋ ਜਾਏ ਐ ਐਮਐਸਪੀ ਦੀ ਵੀ ਗੱਲ ਐ ਹੋਰ ਵੀ ਕਈ ਮਸਲੇ ਨੇ ਤੁਸੀਂ ਦੇ ਕਹੇ ਲੜਾਈ ਕੇਂਦਰ ਨਾਲ ਐ ਤੇ ਹੁਣ ਤੁਹਾਡੇ ਕੋਲ ਕਿਸਾਨ ਬੈਠੇ ਨੇ ਤੁਸੀਂ ਬੱਸਾਂ ਪਰੋ ਤੇ ਦਿੱਲੀ ਛੱਡੋ ਨਾਲੇ ਪਤਾ ਲੱਗੇ ਤੁਹਾਡਾ ਕਿ ਤੁਸੀਂ ਕਿੰਨੇ ਤੇਸੀ ਜੇ ਤੁਸੀਂ ਦੋਹਾਂ ਪਾਰਟੀਆਂ ਨੇ ਰਲ ਕੇ ਪੰਜਾਬ ਦਾ ਮਾਹੌਲ ਦਾ ਖਰਾਬ ਕੀਤਾ ਵਰਗੀਕਰਨ ਕਰ ਰਹੇ ਜੇ ਕਿਤੇ ਐਕਸਟਰਸ਼ਨਾਂ ਹੋ ਰਹੀਆਂ ਨੇ ਵਿੰਡੋਜ਼ਰ ਚਾ ਰਹੇ ਨੇ ਵੱਡਿਆਂ ਦੇ ਵੀ ਚਲਾਓ ਨਾ ਵੱਡਿਆਂ ਤੇ ਵੀ ਚਲਾਓ ਤੇ ਇਹ ਦੱਸੋ ਵੀ ਇਹ ਜਿਹੜੇ ਨਸ਼ਿਆਂ ਦੇ ਨਾਮ ਘਰ ਬਣੇ ਕਿੱਦਾਂ ਬਣ ਗਏ ਤੁਸੀਂ ਕਿੱਦਾਂ ਇਹ ਘਰ ਜਿਹੜੇ ਮਤਲਬ ਲੋਕਾਂ ਲਈ ਮਤਲਬ ਇਹ ਬਣਾਤੇ ਔਰ ਤੁਹਾਡੀ ਸੀਆਈਡੀ ਇੰਟੈਲੀਜੈਂਸ ਸਾਰੀ ਫੇਰ ਪੁਲਿਸ ਫੇਰ ਕਿੱਦਾਂ ਨਸ਼ਾ ਇਹਨਾਂ ਵੇਚ ਗਿਆ ਅਮਰਸਰ ਦੇ ਕਿੰਨਾ ਪਰਮਾਰ ਨਸ਼ਾ ਆ ਦੜਾ ਸਟੇਟ ਦੇ ਖੁੱਲ ਕੇ ਚੱਲਦਾ ਹੈ ਤੁਸੀਂ ਲੋਕ ਉਹਨਾਂ ਨੂੰ ਕਦੀ ਕੰਟਰੋਲ ਹੀ ਨਹੀਂ ਕੀਤਾ ਚਿੱਠੀਆਂ ਲਿਖਦੇ باوجود ਵੀ ਕਿੰਨ ਕਰ ਦਿੱਤਾ ਮੇਰੀ ਇੱਕ ਹੀ ਗੱਲ ਹੈ ਮਾਹੌਲ ਪੰਜਾਬ ਦਾ ਖਰਾਬ ਨਾ ਕਰੋ ਦੋਵੇਂ ਪਾਰਟੀਆਂ ਤੁਸੀਂ ਰਲ ਕੇ ਮਾਹੌਲ ਖਰਾਬ ਕਰ ਰਹੀਆਂ ਜੇ ਇੰਨਾ ਕਿਸਾਨਾਂ ਨੂੰ ਡੀਟੇਨ ਤੁਸੀਂ ਕਰ ਲਿਆ ਦਿੱਲੀ ਪਹੁੰਚਾਓ